Daily Post Punjabi ਦੇਖ ਰਹੇ ਹੋ ਤੇ ਤਸਵੀਰਾਂ ਪਿੰਡ ਪੋਨਾ ਦੀਆਂ ਨੇ। Rajvir Jawanda ਨੂੰ ਲੈ ਕੇ, ਹਾਲਾਤਾਂ ਨੂੰ ਲੈ ਕੇ ਪਿੰਡ ਵਾਲੇ ਇਸ ਵੇਲੇ ਗਮ ਦੇ ਵਿੱਚ ਨੇ। ਹਰ ਕੋਈ ਅਰਦਾਸ ਕਰ ਰਿਹਾ ਹੈ, ਚੜ੍ਹਦੀ ਕਲਾ ਦੀ ਗੱਲ ਕਰ ਰਿਹਾ ਹੈ ਕਿ ਪਰਿਵਾਰ ਤੇ Rajvir Jawanda ਤੇ ਜੋ ਮੁਸ਼ਕਿਲ ਦਾ ਸਮਾਂ ਆਇਆ ਹੈ ਉਹ ਜਲਦੀ ਤੋਂ ਜਲਦੀ ਉਹਨਾਂ ਦੇ ਸਿਰ ਤੋਂ ਨਿਕਲ ਜਾਵੇ ਤੇ ਵਾਹਿਗੁਰੂ ਉਹਨਾਂ ਤੇ ਕੋਈ ਨਾ ਕੋਈ ਮਿਹਰ ਭਰਿਆ ਹੱਥ ਰੱਖਣ ਤੇ ਕੋਈ ਨਾ ਕੋਈ ਕਰਾਮਾਤ ਵਾਪਰੇ। ਗ੍ਰੰਥੀ ਸਿੰਘ ਸਾਡੇ ਨਾਲ ਮੌਜੂਦ ਨੇ। ਅ, ਪਿੰਡ ਵਾਲਿਆਂ ਦੇ ਵੱਲੋਂ ਜਿਹੜਾ ਪਰਿਵਾਰ ਦੇ ਵੱਲੋਂ ਕੱਲ ਜਿਹੜਾ ਇੱਥੇ ਪਹੁੰਚਿਆ ਗਿਆ ਸੀ ਤੇ ਪਰਿਵਾਰ ਜਦੋਂ ਮਿਲਦਾ ਹੈ, ਪਿੰਡ ਆ ਕੇ ਪਹੁੰਚਦਾ ਹੈ ਤਾਂ ਕੀ ਗੱਲਬਾਤ ਹੋਈ ਹੈ ਉਹ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੱਲ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਆ। ਕੱਲ ਰਾਤ ਨੂੰ ਜਿਹੜੀ ਹੈ ਇੱਕ ਨਾਜ਼ੁਕ ਹਾਲਾਤਾਂ ਨੂੰ ਬਿਆਨ ਕਰਦੀ ਵੀ ਖਬਰ ਸਾਹਮਣੇ ਆਈ ਹੈ ਨਾ, ਉਸ ਤੋਂ ਬਾਅਦ ਕਿਹਾ ਗਿਆ ਕਿ ਨਹੀਂ, ਹਾਲਾਤ ਠੀਕ ਆ। ਅ, ਬਾਬਾ ਜੀ, ਜਦੋਂ ਪਰਿਵਾਰ ਇੱਥੇ ਆਇਆ ਤਾਂ ਕਿੰਨੀ ਕੁ ਇਸ ਵੇਲੇ ਟੈਨਸ਼ਨ ਦੇ ਵਿੱਚ ਹੈ, ਕੁਝ ਗੱਲ ਕਰ ਪਾਇਆ ਤੁਹਾਡੇ ਨਾਲ?
ਕੱਲ੍ਹ ਨੂੰ ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ ਜੀ, ਉਹਨਾਂ ਦੀ ਬੇਟੀ ਅਤੇ ਉਹਨਾਂ ਦੇ ਚਾਚਾ ਜੀ ਅਤੇ ਇੱਕ ਹੋਰ ਬੀਬੀ ਨਾਲ ਸੀਗੀ।
ਹੂੰ
ਕੱਲ੍ਹ ਸਾਢੇ ਕੁ ਅੱਠ ਵਜੇ ਇੱਥੇ ਇਸ ਪਿੰਡ 'ਚ, ਆਪਣੇ ਪਿੰਡ 'ਚ ਆ ਕੇ ਗੁਰਦੁਆਰਾ ਸਾਹਿਬ ਅਤੇ ਆਏ ਨੇ ਅਤੇ ਸਾਡੇ ਨਾਲ ਮੁਲਾਕਾਤ ਹੋਈ।
ਹੂੰ
ਅਸੀਂ ਪੁੱਛਿਆ ਸਾਰਾ ਪਰਿਵਾਰ ਦਾ ਵੀ ਸਾਰੇ ਰਾਜਵੀਰ ਦਾ, ਕਹਿੰਦੇ ਬਾਬਾ ਜੀ ਹੁਣ ਵੀ ਕੁਛ ਫਰਕ ਹੈਗਾ ਅਤੇ ਮੋੜ ਪੈ ਗਿਆ ਅਤੇ ਤੁਹਾਡਾ ਧੰਨਵਾਦ, ਤੁਸੀਂ ਅਰਦਾਸਾਂ ਬੇਨਤੀਆਂ ਕਰੋ।
ਹੂੰ ਹੂੰ
ਫਿਰ ਕਰਕੇ ਗੱਲ ਫਿਰ ਅੰਦਰ ਮੱਥਾ ਟੇਕਣ ਗਏ, ਮੱਥਾ ਟੇਕ ਕੇ ਅਰਦਾਸ ਖੜ੍ਹ ਕੇ ਕਰਕੇ ਫਿਰ ਆਣ ਕੇ ਸਾਡੇ ਨਾਲ ਫਿਰ ਗੱਲ ਕੀਤੀ ਅਤੇ ਬਾਬਾ ਜੀ ਹੁਣ ਅਸੀਂ ਨਾਲ ਦੇ ਪਿੰਡ ਸਿੱਧਵਾਂ ਕਲਾਂ ਵਿਖੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਜੀ ਦੇ ਜਦ ਹੈਗੇ ਨੇ ਉੱਥੇ ਚਰਨ ਛੋਹ ਪ੍ਰਾਪਤ ਵੀ ਉੱਥੇ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਇਆ ਅਤੇ ਉੱਥੇ ਭੋਗ 'ਤੇ ਜਾ ਰਹੇ ਹਾਂ ਅਤੇ ਤੁਸੀਂ ਅਰਦਾਸਾਂ ਕਰਦੇ ਰਹੋ ਅਤੇ ਬਾਕੀ ਫਿਰ ਤੁਹਾਡੇ ਨਾਲ ਮੁਲਾਕਾਤ ਕਰਾਂਗੇ।
ਹੂੰ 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 ਹੂੰ
ਇਹ ਗੱਲ ਸਾਡੇ ਨਾਲ ਕੀਤੀ ਸਰ।
ਲੱਗਦਾ ਜਦੋਂ ਦਵਾ ਕੰਮ ਨਹੀਂ ਕਰਦੀ ਹੈ ਨਾ, ਦਵਾ ਉਹਨਾਂ ਦੀ ਹੋ ਰਹੀ ਹੈ, ਇਲਾਜ ਉਹਨਾਂ ਦਾ ਹੋ ਰਿਹਾ, ਤਾਂ ਦੁਆ ਜਿਹੜੀ ਆ ਉਹ ਕੋਈ ਨਾ ਕੋਈ ਕਰਾਮਾਤ ਜ਼ਰੂਰ ਕਰਦੀ ਆ। ਤੁਸੀਂ ਹੁਕਮਨਾਮੇ ਦਾ ਵੀ ਜ਼ਿਕਰ ਕੀਤਾ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਹਨਾ, ਤਾਂ ਔਖੀ ਘੜੀ ਨਾ ਦੇਖਣ ਦੇਈਂ ਇਹ ਵਾਹਿਗੁਰੂ ਨੇ ਹੁਕਮ ਕੀਤਾ, ਤਾਂ ਉਸ ਤੋਂ ਬਾਅਦ ਤੁਹਾਨੂੰ ਲੱਗਾ ਸੀ ਕਿ ਉਹ ਕਰਾਮਾਤ ਵਾਪਰ ਰਹੀ ਹੈ, ਸਰੀਰ ਦੇ ਵਿੱਚ ਸੁਧਾਰ ਦੇ ਜਿੱਦਾਂ ਖਬਰਾਂ ਵੀ ਆਈਆਂ?
ਜਦੋਂ ਪਹਿਲੇ ਦਿਨ ਚਾਰ ਵਜੇ ਸ਼ਾਮ ਨੂੰ ਮੈਨੂੰ ਪਤਾ ਲੱਗਾ ਵੀ ਰਾਜਵੀਰ ਦਾ ਐਕਸੀਡੈਂਟ ਹੋ ਗਿਆ, ਤਾਂ ਅਸੀਂ ਫਿਰ ਸ਼ਾਮ ਨੂੰ ਇਸ਼ਨਾਨ ਪਾਣੀ ਕਰਕੇ ਅਤੇ ਅਨਾਉਂਸਮੈਂਟ ਕਰਕੇ ਸਾਰਾ ਪਿੰਡ ਦਸਾਂ ਮਿੰਟਾਂ ਦੇ ਵਿੱਚ ਟਾਈਮ ਦਿੱਤਾ, ਦਸ ਮਿੰਟ ਦੇ ਵਿੱਚ ਹੀ ਤਕਰੀਬਨ ਬੀਬੀਆਂ, ਮਾਈਆਂ, ਬੱਚੇ ਸਾਰੇ ਵੀਰ ਦਸਾਂ ਮਿੰਟਾਂ 'ਚ ਇਕੱਠੇ ਹੋ ਗਏ।
ਹੂੰ ਹੂੰ ਹੂੰ
ਇਕੱਠੇ ਹੋ ਕੇ, ਕਿਉਂਕਿ ਸੰਗਤ ਰੂਪੀ ਅਰਦਾਸ ਨਾ ਬਹੁਤ ਵੱਡੀ ਚੀਜ਼ ਹੈ, ਇਹ ਕਦੀ ਬਿਰਥਾ ਨਹੀਂ ਜਾਂਦੀ, ਸਾਡਾ ਇਤਿਹਾਸ ਹੈ।
ਬਿਲਕੁਲ। ਹੂੰ
ਅਤੇ ਅਸੀਂ ਫਿਰ ਜਦੋਂ ਅਰਦਾਸ ਬੇਨਤੀ ਕੀਤੀ ਅਤੇ ਗੁਰੂ ਸਾਹਿਬ ਨੇ ਜਦੋਂ ਹੁਕਮ ਲਿਆ, ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪਰਤ ਪਾਲੇ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ ਰਹਾਉ।
ਹੂੰ
ਇਹ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਕਿ ਆਪਣੇ ਜੋ ਗੁਰਮੁਖ ਸੇਵਕ ਹੁੰਦੇ ਹਨ ਉਹਨਾਂ ਨੂੰ ਕੋਈ ਔਖੀ ਘੜੀ ਦਾ ਸਮਾਂ ਨਹੀਂ ਵੇਖਣ ਦਿੰਦਾ।
ਹੂੰ
ਇਹ ਉਸ ਵੇਲੇ ਹੁਕਮਨਾਮਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਸਾਡੇ ਮਨ ਨੂੰ ਧਰਵਾਸ ਆਈ।
ਹੂੰ ਹੂੰ
ਸਾਰੀ ਜਿਹੜੀ ਸੰਗਤ ਸੀ ਉਹਨਾਂ ਨੂੰ ਮਨ ਵਿੱਚ ਧਰਵਾਸ ਆਇਆ ਕਿ ਸਤਿਗੁਰੂ ਜੀ ਨੇ ਬਚਨ ਕੀਤੇ ਨੇ ਵੀ ਕਿਰਪਾ ਹੋਵੇਗੀ, ਸਹਿਜੇ ਸਹਿਜੇ ਉਸ ਨੂੰ ਜ਼ਰੂਰ ਫਰਕ ਪਵੇਗਾ ਜੀ।
ਹੂੰ। ਜਦੋਂ ਰਾਜਵੀਰ ਜਵੰਦੇ ਦਾ ਨਾਮ ਲੈ ਕੇ
ਜਦੋਂ ਅਸੀਂ ਅਰਦਾਸ ਕਰਨੇ ਹਾਂ, ਸਾਡੇ ਮਨ ਨੂੰ ਧਰਵਾਸ ਪਹੁੰਚਦੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਨਗੇ, ਕੋਈ ਇਹੋ ਜਿਹੇ ਮਨ ਦੇ ਵਿੱਚ ਵਿਚਾਰ ਨਹੀਂ ਆਉਂਦਾ ਅਤੇ ਮਨ ਨੂੰ ਹੌਸਲਾ ਆਉਂਦਾ।
ਹੂੰ ਹੂੰ
ਅਤੇ ਬੀਬੀ ਜੀ ਵੀ ਕੱਲ੍ਹ ਆਏ ਨੇ, ਪੂਰੇ ਹੌਸਲੇ 'ਚ ਆਏ ਨੇ।
ਹੂੰ ਹੂੰ
ਮੈਂ ਕੋਈ ਭੋਰਾ ਨਹੀਂ ਉਹਨਾਂ ਦੇ ਮੱਥੇ 'ਤੇ ਸ਼ਿਕਣ ਵੇਖੀ। ਉਹ ਕਹਿੰਦੇ ਨੇ ਸਾਨੂੰ ਪੂਰਾ ਹੌਸਲਾ ਅਤੇ ਵਾਹਿਗੁਰੂ 'ਤੇ ਪੂਰਾ ਭਰੋਸਾ ਹੈ ਅਤੇ ਜ਼ਰੂਰ ਕਿਰਪਾ ਕਰਨਗੇ ਬਾਬਾ ਜੀ, ਸਾਨੂੰ ਭਰੋਸਾ ਹੈ।
ਹੂੰ। ਅੱਛਾ। ਹੂੰ ਹੂੰ
ਅਤੇ ਮੈਂ ਕਿਹਾ ਬੀਬੀ ਜੀ, ਮੈਂ ਇੱਦਾਂ ਅਰਦਾਸ ਕੀਤੀ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਵੇਖੀਆਂ ਨੇ, ਸਾਰੇ ਸੰਗਤ ਦਾ ਧੰਨਵਾਦ ਅਤੇ ਅਰਦਾਸਾਂ ਕਰੋ, ਕਿਉਂਕਿ ਅਰਦਾਸ ਹੀ ਸਭ ਤੋਂ ਉੱਤੇ ਹੈ। ਜਦੋਂ ਡਾਕਟਰ ਜਦੋਂ ਹੱਥ ਖੜ੍ਹੇ ਕਰ ਦਿੰਦੇ ਨੇ, ਫਿਰ ਅਰਦਾਸ ਹੀ ਕੰਮ ਆਉਂਦੀ ਹੈ ਅਤੇ ਸਾਡਾ ਧਰਮ ਦੇ ਵਿੱਚ ਸਭ ਤੋਂ ਵੱਡੀ ਚੀਜ਼ ਅਰਦਾਸ ਹੀ ਗਿਣੀ ਗਈ ਹੈ।
ਹੂੰ ਹੂੰ। ਹਾਂ, ਅ, ਨਹੀਂ ਤਾਂ ਜਿਸ ਮਾਂ ਦਾ ਪੁੱਤ ਇੰਨੀ ਜ਼ਿੰਦਗੀ ਤੇ ਮੌਤ ਦੀ ਲੜਾਈ ਦੇ ਵਿੱਚ ਪਿਆ ਹੋਵੇ, ਉਹ ਮਾਂ ਨੂੰ ਕੋਈ ਹੋਸ਼ ਨਹੀਂ, ਉਹ ਫਿਰ ਵੀ ਵਾਹਿਗੁਰੂ ਤੇ ਪੂਰਾ ਭਰੋਸਾ ਕਰ ਰਹੀ ਆ, ਫਿਰ ਵੀ ਕੋਈ ਉਹਨਾਂ ਦੇ ਮੱਥੇ ਤੇ ਸ਼ਿਕਨ ਨਹੀਂ ਦੇਖੀ ਤੁਸੀਂ। ਜ- ਅ, ਜਿਹੜਾ ਪਰਿਵਾਰ ਸੀ, ਨਾਲ ਭੈਣ ਸੀ ਅ, ਰਾਜਵੀਰ ਹੁਣਾਂ ਦੀ, ਹਨਾ, ਉਹ ਉਹ ਕੀ ਮਤਲਬ ਹੁਣ ਕੀ ਕਿਹੋ ਜਿਹੇ ਸ- ਆਪਣੇ ਹਾਲਾਤਾਂ ਦੇ ਵਿੱਚ ਨੇ, ਕੀ ਕਹਿੰਦੇ ਨੇ ਕਿ ਹੁਣ ਠੀਕ ਨੇ ਜਾਂ ਅੱਗੇ ਕੀ ਉਹਨਾਂ ਨੇ ਸੋਚਿਆ ਵਾ?
ਜਦੋਂ ਆਏ ਨੇ ਕੱਲ੍ਹ, ਮੈਂ ਵੇਖਿਆ ਵੀ ਉਹਨਾਂ ਦੇ ਕਿਸੇ ਦੇ ਵੀ ਮੱਥੇ 'ਤੇ ਕੋਈ ਸ਼ਿਕਨ ਨਹੀਂ, ਸਭ ਨੂੰ ਇਹੀ ਸੀ ਵੀ ਵਾਹਿਗੁਰੂ ਦੀ ਕਿਰਪਾ ਜ਼ਰੂਰ ਹੋਵੇਗੀ, ਇੰਨੀਆਂ ਅਰਦਾਸਾਂ ਹੋ ਰਹੀਆਂ ਨੇ ਅਤੇ ਬੜਾ ਉਹਨਾਂ ਨੂੰ ਹੌਸਲਾ ਅਤੇ ਗੁਰੂ ਸਾਹਿਬ 'ਤੇ ਬੜਾ ਵਿਸ਼ਵਾਸ ਹੈ।
ਹੂੰ।
ਕਿਉਂਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਬੜੀਆਂ ਅਰਦਾਸਾਂ ਹੋ ਰਹੀਆਂ ਨੇ।
ਆਲੇ ਦੁਆਲੇ ਦੇ ਪਿੰਡਾਂ 'ਚ ਵੀ?
ਅੱਜ ਕੱਲ੍ਹ ਅਖਬਾਰ 'ਚ ਫੋਟੋ ਆਈ ਹੈ, ਬੋਪਾ ਰਾਏ ਪਿੰਡ ਰਾਏਕੋਟ ਦੇ ਕੋਲ ਹੈਗਾ, ਉੱਥੇ ਸਾਰਿਆਂ ਨੇ ਇਕੱਠੇ ਹੋ ਕੇ ਸੰਗਤ ਨੇ ਅਰਦਾਸ ਕੀਤੀ।
ਅੱਛਾ।
ਫਿਰ ਉਹਨਾਂ ਨੇ ਸਾਡੇ ਸਰਪੰਚ ਨੂੰ ਵੀਡੀਓ ਪਾਈ ਵੀ ਅਸੀਂ ਵੀ ਅਰਦਾਸਾਂ ਕਰ ਰਹੇ ਹਾਂ।
ਹੂੰ ਹੂੰ ਹੂੰ।
ਅਤੇ ਕਿਉਂਕਿ ਅਰਦਾਸ ਬਹੁਤ ਚੀਜ਼ ਹੈ, ਅਰਦਾਸ ਦੇ ਵਿੱਚ ਸ਼ਕਤੀ ਹੈ।
ਜਦੋਂ ਪਰਿਵਾਰ ਆਇਆ, ਫਿਰ ਪਿੰਡ ਵਾਲੇ ਇਕੱਠੇ ਹੋਏ, ਉਹਨਾਂ ਨੇ ਦੁੱਖ ਸਾਂਝਾ ਕੀਤਾ ਕੋਲ ਖੜ ਕੇ?
ਬਿਲਕੁਲ ਕਿਸੇ ਨੂੰ ਪਤਾ ਨਹੀਂ ਸੀ ਵੀ, ਕਿਉਂਕਿ ਉਹਨਾਂ ਨੇ ਸਿੱਧਾ ਭੋਗ 'ਤੇ ਆਉਣਾ ਸੀ, ਨਾਲ ਦਾ ਪਿੰਡ ਸਿੱਧਵਾਂ ਕਲਾਂ, ਅਤੇ ਉਹ ਪਹਿਲੇ ਆਪਣੇ ਪਿੰਡ ਆਣ ਕੇ ਪਹਿਲੇ ਇੱਥੇ ਗੱਡੀ ਸਾਹਮਣੇ ਖਿਲਾਰੀ ਜਿੱਥੇ ਤੁਸੀਂ ਖੜ੍ਹੀ ਕੀਤੀ ਗੱਡੀ, ਅਤੇ ਆਣ ਕੇ ਅਤੇ ਮੱਥਾ ਟੇਕ ਕੇ ਸਾਡੇ ਨਾਲ ਪਹਿਲੇ ਗੱਲ ਕੀਤੀ, ਫਿਰ ਮੱਥਾ ਟੇਕ ਕੇ ਬਾਕੀ ਕੋਈ ਉਹਨਾਂ ਨੂੰ ਮਿਲਿਆ ਉੱਥੇ ਭੋਗ 'ਤੇ ਸਾਰੇ ਉਹਨਾਂ ਨੂੰ ਸ਼ਾਇਦ ਮਿਲੇ ਹੋਣ, ਇਹ ਉਹਨਾਂ ਨੂੰ ਪਤਾ ਸੀ।
ਹੂੰ। ਠੀਕ ਹੈ। ਹੂੰ ਹੂੰ। ਦੇਖ ਰਹੇ ਨੇ ਕਿ ਸਾਡਾ ਪਿੰਡ ਜਿਹੜਾ ਵਾ ਉਹ ਕਿੱਦਾਂ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੈ, ਕੋਈ ਮੋਹਾਲੀ ਜਾ ਕੇ ਹਸਪਤਾਲ ਜਾਇਜ਼ਾ ਲੈ ਰਿਹਾ, ਕੋਈ ਇੱਥੇ ਬੈਠ ਕੇ ਅਰਦਾਸ ਕਰ ਰਿਹਾ, ਜਿਹਦੇ ਕੋਲ ਜੋ ਬਣ ਪਾ ਰਿਹਾ ਉਹ ਕਰ ਰਿਹਾ ਵਾ, ਉਹ ਦੇਖ ਰਹੇ ਨੇ ਇਹ ਸਾਰੀਆਂ ਚੀਜ਼ਾਂ।
ਬੀਬੀ ਜੀ ਨੇ ਕਿਹਾ ਜੀ ਮੈਂ ਬਾਬਾ ਜੀ ਤੁਹਾਡੀ ਸਾਰੀਆਂ ਵੀਡੀਓ ਵੇਖ ਰਹੀ ਹਾਂ, ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀਡੀਓ ਅਤੇ ਹੋਰ ਅਰਦਾਸਾਂ ਹੋ ਰਹੀਆਂ ਨੇ, ਮੈਂ ਸਾਰੀ ਸਮੁੱਚੇ ਤੌਰ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ।
ਹੂੰ ਹੂੰ। ਹੌਸਲਾ ਵੱਧਦਾ ਇਹਨਾਂ ਚੀਜ਼ਾਂ ਨਾਲ।
ਹੌਸਲਾ ਬਹੁਤ ਵੱਧਦਾ, ਹੌਸਲੇ ਨਾਲ ਹੀ ਫਿਰ ਤਾਂ ਹੀ ਉਹਨਾਂ ਨੂੰ ਇੰਨਾ ਹੌਸਲਾ ਨਾ ਵੀ ਸਾਰੀ ਸੰਗਤ ਅਰਦਾਸ ਕਰ ਲਈਏ ਅਤੇ ਕਿਸੇ ਦੀ ਕਿਸੇ ਦੀ ਅਰਦਾਸ 'ਤੇ ਮਨਜ਼ੂਰ ਹੋਵੇਗੀ।
ਹੂੰ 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 Rajvir Jawanda ਜਦੋਂ ਬੈੱਡ ਤੋਂ ਉੱਠ ਕੇ ਇਹ ਪਿਆਰ ਦੇਖਣਗੇ ਹਨਾ, ਆਪਣੇ ਲਈ ਇੰਨੀ ਇੱਜ਼ਤ ਦੇਖਣਗੇ, ਲੱਗਦਾ ਕਿ ਉਹ ਵਾਕਈ ਇਹ ਚੀਜ਼ਾਂ ਕਮਾਏ ਕਮਾਈਆਂ ਉਹਨਾਂ ਨੇ ਇਹ ਚੀਜ਼ਾਂ।
ਜ਼ਰੂਰ ਹੋਵੇਗੀ। ਬਿਲਕੁਲ ਜੀ, ਉਹ ਜਦੋਂ ਉੱਠ ਕੇ ਵੇਖਣਗੇ ਵੀ ਮੇਰੇ ਲਈ ਇੰਨੀਆਂ ਅਰਦਾਸਾਂ ਹੋਈਆਂ ਨੇ, ਅਤੇ ਪਹਿਲਾਂ ਵੀ ਉਸ ਬੱਚੇ ਦੇ ਵਿੱਚ ਕੋਈ ਦੇਖੋ ਐਡਾ ਵੱਡਾ ਸਿੰਗਰ ਬਣ ਗਿਆ।
ਹੂੰ।
ਹੁਣ ਜਦੋਂ ਵੀ ਉਹਨਾਂ ਨੇ ਪਿੰਡ ਦੇ ਵਿੱਚ ਆਉਣਾ ਹੈ, ਦਸ ਗਿਆਰਾਂ ਵਜੇ ਮੇਰੇ ਕੋਲ ਉਹਨੇ ਪਿੰਡ 'ਚ ਆਉਣਾ, ਗੁਰੂ ਘਰ ਜ਼ਰੂਰ ਆਉਣਾ ਹੈ।
ਹੂੰ। ਅੱਛਾ।
ਹੱਥ ਦੇ ਵਿੱਚ ਉਹਨਾਂ ਦੇ ਮਿੱਠਾ ਹੁੰਦਾ ਸੀ ਅਤੇ ਮੈਨੂੰ ਕਹਿਣਾ ਬਾਬਾ ਜੀ ਵਾਰ ਖੋਲ੍ਹੋ, ਜਿਵੇਂ ਤੁਸੀਂ ਆਏ ਹੁਣ, ਅਤੇ ਇਸ ਦਾ ਵਾਰ ਬੰਦ ਹੁੰਦਾ ਸੀਗਾ ਨੌ ਵਜੇ ਤੋਂ ਬਾਅਦ।
ਹੂੰ। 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 ਹੂੰ।
ਅਤੇ ਮੈਂ ਵਾਰ ਖੋਲ੍ਹਣਾ, ਵਾਰ ਖੋਲ੍ਹ ਕੇ ਅਤੇ ਮੇਰੇ ਨਾਲ ਸਾਰੀ ਗੱਲਬਾਤ ਕਰਕੇ ਹੱਸ ਕੇ ਜਿਵੇਂ ਉਹ ਬੱਚਾ, ਕਿਉਂਕਿ ਜਦੋਂ ਮੈਂ ਇੱਥੇ ਆਇਆ ਇਸ ਪਿੰਡ 'ਚ ਡਿਊਟੀ ਕਰਨ, ਉਸ ਮੁੰਡੇ ਦੀ ਉਮਰ ਸਤਾਰਾਂ ਅਠਾਰਾਂ ਸਾਲ ਸੀ।
ਹੂੰ। ਅੱਛਾ।
ਅਤੇ ਅੱਗੇ ਹੋ ਕੇ ਉਹਨਾਂ ਨੇ ਬੈਠ ਜਾਣਾ ਅਤੇ ਮੈਂ ਕੀਰਤਨ ਕਰਨਾ ਅਤੇ ਉਹਨੇ ਬੜਾ ਹਾਰਮੋਨੀਅਮ ਬੜੇ ਪਿਆਰ ਨਾਲ ਸੁਣਨਾ ਅਤੇ ਹੱਸ ਕੇ ਕਹਿਣਾ ਬਾਬਾ ਜੀ ਮੈਨੂੰ ਵੀ ਸਿਖਾਓ।
ਹੂੰ। ਅੱਛਾ।
ਅਤੇ ਮੈਂ ਕਿਹਾ ਕੋਈ ਨਹੀਂ ਬੇਟਾ, ਤੁਹਾਨੂੰ ਸਿਖਾ ਦਿਆਂਗਾ।
ਹੂੰ।
ਫਿਰ ਕਈ ਵਾਰੀ ਉਹਨਾਂ ਨੇ ਨਗਰ ਕੀਰਤਨਾਂ 'ਚ ਸ਼ਬਦ ਪੜ੍ਹਨੇ ਕਰਨੇ।
ਹੂੰ।
ਫਿਰ ਜਦੋਂ ਕੋਲਜ ਗਏ ਨੇ, ਫਿਰ ਕੋਲਜ 'ਚ ਬੋਲੀਆਂ ਪਾਉਂਦੇ ਹੁੰਦੇ ਸਨ।
ਹੂੰ। ਹੂੰ। ਅੱਛਾ।
ਗਾਉਣ ਦਾ ਉਹਨਾਂ ਨੂੰ ਬੜਾ ਸ਼ੌਂਕ ਸੀਗਾ ਜੀ।
ਹੂੰ।
ਹਾਂਜੀ, ਅਤੇ ਫਿਰ ਪੁਲਿਸ ਲਾਈਨ 'ਚ ਵੀ ਭਰਤੀ ਰਹੇ ਨੇ ਚਾਰ ਪੰਜ ਸਾਲ ਪੁਲਿਸ ਲਾਈਨ ਦੇ ਵਿੱਚ, ਕਿਉਂਕਿ ਉਹਨਾਂ ਦੇ ਪਿਤਾ ਜੀ ਜਿਹੜੇ ਨੇ ਕਰਮ ਸਿੰਘ ਜੀ, ਉਹ ਰਿਟਾਇਰ ਏ ਐਸ I ਸਨ।
ਹੂੰ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਰ ਉਹ ਗਾਇਕੀ ਵੱਲ ਤਕਰੀਬਨ ਤੁਰ ਪਏ ਸਨ ਜੀ। ਹਾਂਜੀ, ਬਚਪਨ ਤੋਂ ਸ਼ੌਂਕ ਸੀ ਉਹਨਾਂ ਨੂੰ।
ਹੂੰ। ਕਹਿੰਦੇ ਹੜ੍ਹ ਪੀੜਤਾਂ ਵੇਲੇ ਵੀ ਨਾ ਅ, ਰਾਜਵੀਰ ਨੇ ਇਹ ਗੱਲ ਕਹੀ ਹੈ ਕਿ ਮੈਂ ਮਦਦ ਕਰੂੰਗਾ, ਪਰ ਮੈਂ ਇਹ ਗੁਪਤ ਦਾਨ ਹਨਾ ਰੱਖੂੰਗਾ, ਕਿਸੇ ਨੇ ਦੱਸਣਾ ਨਹੀਂ ਹੈ, ਇੱਦਾਂ ਕੋਈ ਗੱਲ ਨਹੀਂ ਕਰਨੀ, ਜੋ ਤੁਹਾਨੂੰ ਚਾਹੀਦਾ ਵਾ, ਜਿੰਨੀ ਲੋੜ ਵਾ ਉਹ ਲਿਖ ਲਵੋ, ਇੱਦਾਂ ਉਹ ਕਹਿੰਦੇ ਕਹਿੰਦੇ ਨੇ। ਇਹ ਗੱਲ ਸੱਚ ਹੈ?
ਬਿਲਕੁਲ ਸੱਚ ਹੈ ਜੀ। ਜਿਸ ਦਿਨ ਇਹਦਾ ਐਕਸੀਡੈਂਟ ਹੋਇਆ, ਉਸ ਤੋਂ ਦੋ ਦਿਨ ਪਹਿਲੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਸਾਡੇ ਸਾਰੇ ਪਿੰਡ ਦੀ ਮੀਟਿੰਗ ਹੋਈ ਹੈ, ਕਿਉਂਕਿ ਇੱਕ ਮਹੀਨੇ ਤੋਂ ਅਸੀਂ ਨਗਰ ਦੇ ਵਿੱਚੋਂ ਫੰਡ ਇਕੱਠਾ ਕਰ ਰਹੇ ਸਾਂ।
ਹੂੰ। ਠੀਕ ਹੈ।
ਦਾਸ ਵੀ ਇਸ ਦੀ ਅਨਾਉਂਸਮੈਂਟਾਂ ਕਰ ਰਿਹਾ ਸੀ, ਦਾਸ ਕੋਲ ਹੀ ਪੈਸੇ ਆ ਰਹੇ ਸਨ।
ਹੂੰ। ਹੂੰ।
ਅਤੇ ਉਹਨਾਂ ਨਾਲ ਫਿਰ ਸਰਪੰਚ ਸਾਹਿਬ ਨੇ ਗੱਲ ਕੀਤੀ, ਕਿਉਂਕਿ ਸਰਪੰਚ ਸਾਹਿਬ ਦੇ ਉਹਨਾਂ ਦੇ ਨਾਲ ਪਰਿਵਾਰਕ ਸੰਬੰਧ ਨੇ ਅਤੇ ਕੰਧ ਨਾਲ ਕੰਧ ਉਹਨਾਂ ਦੇ।
ਹੂੰ।
ਅਤੇ ਸਰਪੰਚ ਸਾਹਿਬ ਨੇ ਕਿਹਾ ਵੀ ਰਾਜਵੀਰ, ਇੱਦਾਂ ਅਸੀਂ ਸਾਰਾ ਪਿੰਡ ਇਕੱਠਾ ਹੋ ਕੇ ਅਤੇ ਹੜ੍ਹ ਪੀੜਤਾਂ ਵਾਸਤੇ ਸੇਵਾ ਕਰ ਰਹੇ ਹਾਂ।
ਹੂੰ। ਹੂੰ।
ਕਹਿੰਦਾ ਜੀ ਮੈਂ ਵੀ ਚੱਲਿਆ ਕਰ ਰਿਹਾ ਅਤੇ ਕਰ ਚੱਲਿਆ ਵੀ ਪਰਸੋਂ ਕਰਨ ਦੋ ਦਿਨਾਂ ਬਾਅਦ, ਅਤੇ ਤੁਸੀਂ ਜੋ ਵੀ ਮੇਰੀ ਸੇਵਾ ਲਾਓਗੇ ਨਾ ਅਤੇ ਮੈਨੂੰ ਮਨਜ਼ੂਰ ਹੈ, ਪਰ ਮੇਰਾ ਨਾਂ ਨਹੀਂ ਤੁਸੀਂ ਬੋਲਣਾ।
ਹੂੰ। ਹੂੰ। ਅੱਛਾ।
ਜੋ ਉਹਨੇ ਮਾਇਆ ਭੇਜੀ ਉਹ ਮੈਨੂੰ ਪਤਾ ਕਿੰਨੀ ਮਾਇਆ ਹੈ।
ਹੂੰ।
ਅਤੇ ਉਹਨਾਂ ਨੇ ਭੇਜੀ ਮਾਇਆ ਵੀ ਇਹ ਮਾਇਆ ਤੁਸੀਂ ਵਿੱਚ ਪਾਓਗੇ। ਸਾਡੇ ਸਾਰੇ ਇਕੱਠੀ ਕਰਕੇ ਮਾਇਆ ਅਤੇ ਅਸੀਂ ਉਸ ਦਾ ਕਣਕ ਦਾ ਬੀਜ ਲੈ ਕੇ ਅਤੇ ਉੱਥੇ ਪਹੁੰਚਾਉਣ ਲੱਗੇ।
ਹੂੰ। ਹੂੰ।
ਅਸੀਂ ਪਰਸੋਂ ਜਾਣਾ ਸੀਗਾ, ਪਰ ਹੁਣ ਇਹ ਘਟਨਾ ਵਾਪਰਨ ਕਰਕੇ ਦੋ ਦਿਨਾਂ ਤੱਕ ਰੁਕ ਕੇ ਅਸੀਂ ਫਿਰ ਬੀਜ ਕਿਸਾਨਾਂ ਨੂੰ ਦੇ ਕੇ ਆਵਾਂਗੇ।
ਹੂੰ। ਹੂੰ। ਅੱਛਾ।
ਹਾਂਜੀ,
ਸੋ ਬਿਲਕੁਲ ਪੂਰੇ ਪਿੰਡ ਨੂੰ ਆਸ ਤੇ ਉਮੀਦ ਹੈ, ਉਸ ਪਰਮਾਤਮਾ ਤੇ ਪੂਰਾ ਵਿਸ਼ਵਾਸ ਹੈ ਕਿ ਇਸ ਪਿੰਡ ਦਾ ਮਾਣ ਵਾ Rajvir Jawanda ਜਲਦੀ ਤੋਂ ਜਲਦੀ ਉਸ ਮੁਸ਼ਕਿਲ ਹਾਲਾਤਾਂ ਦੇ ਨਾਲ ਲੜ ਕੇ ਇਹਨਾਂ ਪਿੰਡ ਵਾਲਿਆਂ ਦੇ ਵਿੱਚ ਵਾਪਸ ਪਰਤੇ, ਜਿੱਥੇ ਇੰਨਾ ਪਿਆਰ ਉਹਨਾਂ ਨੇ ਕਮਾਇਆ, ਜਿੱਥੇ ਜਦੋਂ ਵੀ ਉਹ ਆਉਂਦੇ ਨੇ ਤਾਂ ਇਹ ਪਿੰਡ ਉਵੇਂ ਹੀ ਉਹਨਾਂ ਨੂੰ ਪਿਆਰ ਕਰਦਾ ਹੈ, ਉਹਨਾਂ ਦੀਆਂ ਸਿਫਤਾਂ ਕਰਦਾ ਹੈ, ਕਿਉਂਕਿ ਕੰਮ ਤੇ ਨੇਕ ਦਿਲ ਜਿਹੜਾ ਉਹਨਾਂ ਦਾ ਇੱਦਾਂ ਦਾ ਹੈ ਕਿ ਹਰ ਕੋਈ ਉਹਨਾਂ ਦੀ ਜਿਹੜੇ ਉਹਨਾਂ ਦੀ ਪਰਸਨੈਲਿਟੀ ਹੈ ਉਸ ਤੋਂ ਪ੍ਰਭਾਵਿਤ ਹੁੰਦਾ ਹੈ। ਤਾਂ Rajvir Jawanda ਦੇ ਲਈ ਹਰ ਕੋਈ ਅਸੀਂ ਵੀ ਅਰਦਾਸ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਆਪਣੇ ਪਿੰਡ ਵਿੱਚ, ਆਪਣੇ ਘਰ ਦੇ ਵਿੱਚ, ਪਰਿਵਾਰ 'ਚ ਪਰਤਣ। ਕੱਲ੍ਹ ਮਾਤਾ ਜੀ ਹੋਣੀ, ਭੈਣ ਜੀ ਹੋਣੀ ਆਏ ਸੀ ਤਾਂ ਜੋ ਗੱਲਬਾਤ ਹੋਈ ਹੈ ਉਹ ਤੁਹਾਡੇ ਸਾਹਮਣੇ ਰੱਖੀ ਹੈ। ਜੋ ਹੁਕਮਨਾਮਾ ਆਉਂਦਾ ਹੈ ਕਿਸ ਤਰੀਕੇ ਦੇ ਨਾਲ ਗੁਰੂ ਜੀ ਨੇ ਵੀ ਸੰਕੇਤ ਦੇ ਦਿੱਤਾ ਕਿ ਜਿਹੜਾ ਜਲਦੀ ਹੀ ਜਿਹੜੇ ਆ ਅ, ਰਾਜਵੀਰ ਜਵੰਦਾ ਆਪਣੇ ਪੈਰਾਂ ਤੇ ਖੜੇ ਹੋਣਗੇ ਜ਼ਰੂਰ। ਤਾਂ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖੀਆਂ ਨੇ, ਤੁਸੀਂ ਵੀ ਜਿੱਥੇ ਉਹ ਅਰਦਾਸ ਜ਼ਰੂਰ ਕਰੋ, ਜਲਦੀ ਤੋਂ ਜਲਦੀ ਹਾਲਾਤਾਂ ਦੇ ਵਿੱਚ ਸੁਧਾਰ ਦੇਖਣ ਨੂੰ ਮਿਲੇ।